ਕੱਲ੍ਹ Dubai ਦੀ ਧਰਤੀ ਤੇ India ਵਰਸਸ Pakistan ਦਾ Champian Trophy ਮੈਚ ਹੈ, ਜਿਸ ਉੱਪਰ ਪੂਰੇ ਦੇਸ਼ ਭਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਦੋਵੇਂ ਦੇਸ਼ਾਂ ਦੇ ਜਿਹੜੇ ਦਰਸ਼ਕ ਨੇ, ਬੇਸਬਰੀ ਨਾਲ ਇਸ ਮੈਚ ਦਾ ਇੰਤਜ਼ਾਰ ਕਰਦੇ ਪਏ ਨੇ ਤੇ ਹਰ ਕਿਸੇ ਦੇ ਵੱਲੋਂ ਵੱਖੋ ਵੱਖਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਕਿਉਂਕਿ ਮੈਚ ਹੈ ਬਾਪ ਤੇ ਬੇਟੇ ਦੇ ਵਿਚਕਾਰ। ਸੋ ਅੱਜ ਪੰਜਾਬ ਦੀ ਜਨਤਾ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਮੈਚ ਨੂੰ ਲੈ ਕੇ ਕੀ ਕਹਿਣਾ ਹੈ, ਇਸ ਬਾਬਤ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਨਾਲ ਯੂਥ ਮੌਜੂਦ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ ਪੁੱਛਦੇ ਹਾਂ, ਵੀਰੇ, ਕੀ ਲੱਗਦਾ ਪਿਆ ਕੱਲ ਦੇ ਮੈਚ ਨੂੰ ਲੈ ਕੇ, Pakistan ਬਾਜ਼ੀ ਮਾਰੇਗਾ ਜਾਂ ਫਿਰ India?
ਦੇਖੋ ਜੀ, ਤੁਸੀਂ ਬਾਪ ਵਰਸਿਸ ਬੇਟੇ ਦਾ ਜੇ ਮੈਚ ਕੱਲ੍ਹ ਹੋ ਰਿਹਾ ਵਾ ਤੇ ਮੈਂ ਇਹੀ ਚਾਹਾਂਗਾ ਕਿ ਸਾਡਾ ਭਾਰਤ ਦੇਸ਼ ਹੀ ਜਿੱਤੇ, ਅਸੀਂ ਉਹਨੂੰ ਜਿਤਾਉਣਾ ਚਾਹਾਂਗੇ। ਬਾਕੀ ਕੰਪੀਟੀਸ਼ਨ ਆ, ਕੰਪੀਟੀਸ਼ਨ 'ਚ ਦੋਨਾਂ ਪਾਰਟੀਆਂ ਨੇ ਹਿੱਸਾ ਲੈਣਾ ਵਾ, ਦੋਨਾਂ ਦੇਸ਼ਾਂ ਦੀ ਟੀਮਾਂ ਨੇ ਹਿੱਸਾ ਲੈਣਾ ਵਾ, ਜਿੱਤ ਤਾਂ ਕਿਸੇ ਇੱਕ ਦੀ ਹੋਣੀ ਆ, ਪਰ ਸਾਨੂੰ ਪੂਰੀ ਉਮੀਦ ਆ ਸਾਡੀ ਭਾਰਤੀ ਟੀਮ 'ਤੇ, ਉਹ ਜ਼ਰੂਰ ਜਿੱਤ ਕੇ ਆਉਣਗੇ, ਸਾਡੇ ਦਿਲ ਦੀਆਂ ਭਾਵਨਾਵਾਂ ਦਾ ਪੂਰਾ ਧਿਆਨ ਰੱਖਣਗੇ ਅਤੇ ਜਿੰਨੇ ਵੀ ਸਾਡੇ ਭਾਰਤ ਵਾਸੀ ਨੇ ਉਹਨਾਂ ਨੂੰ ਸਾਰਿਆਂ ਨੂੰ ਉਮੀਦ ਆ, ਮੈਨੂੰ ਵੀ ਉਮੀਦ ਆ ਸਾਡੀ ਟੀਮ ਜਿੱਤ ਕੇ ਆਏਗੀ।
ਜੀ, ਕੀ ਲੱਗਦਾ ਹੈ ਕਿ ਟੀਮ India ਦੇ ਵਿੱਚ ਸਭ ਤੋਂ ਚੰਗੇ ਪਲੇਅਰ ਕੌਣ ਰਹਿਣ ਵਾਲੇ ਨੇ ਇਸ ਮੈਚ ਦੇ ਵਿੱਚ?
ਸਭ ਤੋਂ ਚੰਗੇ ਪਲੇਅਰ ਤਾਂ ਇਸ ਟਾਈਮ Shubman Gill ਹੀ ਰਹੇਗਾ, ਮੈਨੂੰ ਉਹ ਤੋਂ ਉਮੀਦ ਆ, ਉਹ ਵਧੀਆ ਖੇਡਦਾ ਵਾ। ਅਤੇ Virat Kohli ਚਲੋ ਉਹ ਵੀ ਬਹੁਤ ਅੱਛਾ ਪਿੱਛੇ ਖੇਡਿਆ, Shubman Gill 'ਤੇ ਮੈਨੂੰ ਪੂਰੀ ਉਮੀਦ ਹੈ।
ਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਅਰਸ਼ਦੀਪ ਬਹੁਤ ਵਧੀਆ, ਪਿੱਛੇ ਉਹਨਾਂ ਨੇ ਮਤਲਬ ਕਿ ਸੈਂਕੜਾ ਵੀ ਬਣਾਇਆ ਤੇ ਬਹੁਤ ਚੰਗਾ ਰਿਕਾਰਡ ਕਾਇਮ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਪਿਆ। ਕੀ ਲੱਗਦਾ ਹੈ ਕਿ ਇਸ ਮੈਚ ਦੇ ਵਿੱਚ ਉਹਨਾਂ ਨੂੰ ਮੌਕਾ ਮਿਲੇਗਾ?
ਅਸੀਂ ਜ਼ਰੂਰ ਚਾਹਾਂਗੇ, ਕਿਉਂਕਿ ਸਾਡੇ ਪੰਜਾਬ ਦਾ ਖਿਡਾਰੀ ਆ ਅਰਸ਼ਦੀਪ, ਪੰਜਾਬ ਤੋਂ ਹੀ ਗਿਆ ਵਾ, ਉਹਨੂੰ ਮੌਕਾ ਮਿਲਣਾ ਚਾਹੀਦਾ ਸੀ। ਬਟ ਜਿਹੜੀ ਸਾਡੇ ਭਾਰਤ ਦੀ ਟੀਮ ਆ, ਉਹਨਾਂ ਦੀ ਵੀ ਕੋਈ ਆਪਣੀਆਂ ਟੀਮ ਦੀਆਂ ਅੰਦਰਲੀਆਂ ਗੱਲਾਂ ਨੇ, ਉਹਨਾਂ ਨੇ ਪੂਰਾ ਸੋਚ ਸਮਝ ਕੁਛ ਫੈਸਲਾ ਲਿੱਤਾ ਵਾ। ਚਲੋ ਇਸ ਵਾਰੀ ਨਹੀਂ, ਆਪਾਂ ਚਾਹਾਂਗੇ ਨੈਕਸਟ ਉਹਨੂੰ ਹਰ ਮੈਚ 'ਚ ਮੌਕਾ ਦਿੱਤਾ ਜਾਣਾ ਚਾਹੀਦਾ ਵਾ। ਪਰ ਚਲੋ ਜੇ ਇਸ ਵਾਰੀ ਮੌਕਾ ਨਹੀਂ ਦਿੱਤਾ ਤਾਂ ਉਹਨਾਂ ਨੂੰ ਵੀ ਸ਼ੁਭ ਕਾਮਨਾਵਾਂ ਪੂਰੀ ਟੀਮ ਨੂੰ ਕਿ ਉਹ ਵਧੀਆ ਖੇਡਣ ਅਤੇ ਜਿਹੜੀ ਉਹਨਾਂ ਕੋਲ ਗਲਤੀਆਂ ਰਹਿ ਗਈਆਂ ਉਹ ਸੁਧਾਰਨ ਉਸ ਗਲਤੀਆਂ ਨੂੰ।
ਅੱਛਾ, ਅਰਸ਼ਦੀਪ ਦੀ ਥਾਂ ਤੇ ਹਰਸ਼ਿਤ ਰਾਣਾ ਨੂੰ ਮਤਲਬ ਕਿ ਮੌਕਾ ਮਿਲਿਆ, ਕੀ ਲੱਗਦਾ ਨਹੀਂ ਅਭੀ ਅਰਸ਼ਦੀਪ ਦੇ ਨਾਲ ਧੱਕਾ ਹੋ ਗਿਆ?
ਨਹੀਂ, ਧੱਕਾ ਤਾਂ ਨਹੀਂ ਮੈਂ ਕਹਿ ਸਕਦਾ, ਇਹ ਟੀਮ ਦੀ ਸਾਰੀ ਆਪਣੀ ਇੱਕ ਮੈਨੇਜਮੈਂਟ ਆ, ਉਹਨਾਂ ਨੇ ਆਪਣੀ ਮੈਨੇਜਮੈਂਟ ਦੇ ਨਾਲ ਦੇਖਣਾ ਵਾ ਸਾਰਾ। ਬਾਕੀ ਜਿਹੜਾ ਅਰੋੜਾ ਜੀ ਨੂੰ ਮੌਕਾ ਦਿੱਤਾ ਵਾ, ਉਮੀਦ ਆ ਅਰੋੜਾ ਜੀ ਆਪਣੀ ਜਿਹੜੀ ਉਹਨਾਂ ਦਾ ਤਜਰਬਾ ਵਾ ਖੇਡਣ ਦਾ, ਉਸ ਤਜਰਬੇ ਦੇ ਅਕੋਰਡਿੰਗ ਵਧੀਆ ਖੇਡਣਗੇ ਅਤੇ ਜਿਹਦੇ ਨਾਲ ਉਹ ਗਲਤੀਆਂ ਨੂੰ ਕਵਰ ਅਪ ਕਰਨਗੇ।
ਜੀ ਸਰ, ਕੀ ਲੱਗਦਾ ਤੁਹਾਨੂੰ, ਧੱਕਾ ਤਾਂ ਨਹੀਂ ਕਿਤੇ ਅਰਸ਼ਦੀਪ ਦੇ ਨਾਲ?
ਧੱਕਾ ਹੀ ਹੋ ਰਿਹਾ ਮੈਡਮ, ਧੱਕਾ ਹੀ।
ਕਿਉਂ ਧੱਕਾ ਕਿਉਂ ਲੱਗ ਰਿਹਾ?
ਜਿਵੇਂ ਅੱਛਾ ਖਿਲਾੜੀ ਹੈ, ਬੜਾ ਵਧੀਆ ਖੇਡਦਾ ਹੈ, ਇਹਦੇ ਕਰਕੇ ਉਹਨੂੰ ਧੱਕਾ ਦੇ ਰਹੇ ਨੇ। ਜੇ ਵੀ ਨਾ ਵੀ ਆਪਣਾ ਟੀਮ ਉਤਾਰ ਨਾ ਨਾ ਚੜ੍ਹਨਾ ਕੋਸ਼ਿਸ਼ ਨਹੀਂ ਚੜ੍ਹ ਰਹੇ ਉੱਪਰ। ਅਸੀਂ ਕਹਿੰਦੇ ਹਾਂ ਵੀ ਸਾਡੀ India ਦਾ ਟੀਮ ਉੱਚਾ ਨਾਮ ਹੋਣਾ ਚਾਹੀਦਾ। ਬਹੁਤ ਵਧੀਆ ਟੀਮ ਹੈਗਾ, ਮੁੰਡਾ ਬਹੁਤ ਵਧੀਆ ਖੇਡ ਕੇ ਗਿਆ, ਐਸੀ ਗੱਲ ਨਹੀਂ ਹੈਗੀ। ਉਹਨਾਂ ਨੂੰ ਚਾਹੀਦਾ ਸੀ ਮੌਕਾ ਦੇਣਾ। ਅਸੀਂ ਤਾਂ ਇਹਨਾਂ ਨੂੰ ਕਵਾਂਗੇ ਜੇ ਟੀਮ ਦੇ ਖਿਲਾੜੀਆਂ ਨੂੰ ਵੀ, ਉਹਨੂੰ ਵੀ ਮੌਕਾ ਦੇਣਾ ਚਾਹੀਦਾ ਸੀ।
ਜੀ, ਕੀ ਲੱਗਦਾ ਹੈ ਕੱਲ ਦੇ ਮੈਚ ਤੋਂ ਕੀ ਉਮੀਦਾਂ ਨੇ ਭਾਰਤ ਵਾਸੀਆਂ?
ਸਾਡੀ ਆਪਣੀ India, yes, no India, no India.
ਅੱਛਾ, ਪਿਛਲਾ ਰਿਕਾਰਡ ਚੈੱਕ ਕੀਤਾ ਜਾਵੇ ਤੇ 2017 ਦੇ ਵਿੱਚ India ਬਹੁਤ ਬੁਰੇ ਤਰੀਕੇ ਨਾਲ Pakistan ਤੋਂ ਹਾਰੀ ਸੀ। ਲੱਗਦਾ ਕਿ ਹੁਣ ਬਦਲਾ ਲਏਗੀ ਟੀਮ India?
ਮੈਂ ਕਹਿੰਦਾ ਜ਼ਰੂਰ ਚਾਹੀਦਾ ਸੀ Arshdeep Singh ਆਉਂਦੇ ਤੇ ਫਿਰ ਤੇ ਥੋੜ੍ਹਾ ਹੋਰ ਵਧੀਆ ਹੋਣਾ ਸੀ, ਥੋੜ੍ਹਾ ਵਧੀਆ ਹੋਣਾ ਸੀ, ਥੋੜ੍ਹਾ ਰੌਣਕ ਟੀਮ ਦੀ ਵਧਣੀ ਸੀ। ਉਹਦੇ ਕਰਕੇ ਥੋੜ੍ਹਾ ਟੀਮ ਥੋੜ੍ਹਾ ਨਾਰਾਜ਼ ਰਹੇਗੀ, ਪਰ
ਇਸ ਗੇਮ ਦੇ ਵਿੱਚ ਬਾਪ ਕੌਣ ਲੱਗਦਾ ਪਿਆ, ਬੇਟਾ ਕੌਣ ਲੱਗਣ ਡਿਆ?
India ਹੀ ਜਿੱਤੇਗੀ। Pakistan ਦੇ ਨੋ, ਅਸੀਂ ਨੋ। ਅਸੀਂ India ਨੂੰ ਕਵਾਂਗੇ ਵੀ ਜਿੱਤ ਕੇ ਆਓ, ਆਪਣੇ ਭਾਰਤ ਦਾ ਨਾਮ ਉੱਚਾ ਕਰਕੇ ਜ਼ਰੂਰ ਆਓ।
ਕਿਸੇ ਇੱਕ ਖਿਡਾਰੀ ਨੂੰ ਐਡਵਾਈਸ ਦੋਗੇ?
ਸਾਡਾ Virat Kohli.
ਕੀ ਕਹੋਗੇ?
ਬਹੁਤ ਵਧੀਆ ਖੇਡੇਗਾ ਖਿਲਾੜੀ, ਉਹਨੂੰ ਕਵਾਂਗੇ ਆਪਣੀ ਟੀਮ ਦਾ ਨਾਂ ਰੋਸ਼ਨ ਕਰ, ਜਿੱਦਾਂ ਕਰਦਾ ਆ ਰਿਹਾ ਅੱਗੇ ਵੀ, ਹਰ ਵਰਲਡ ਕੱਪ ਜਿੱਤੇ, ਅਪ ਜਿੱਤੇ, ਸਾਰਾ ਕੁਝ ਜਿੱਤ ਕੇ। ਆਪਾਂ ਉਹਨੂੰ ਕਵਾਂਗੇ ਵੀ ਤੂੰ ਕੋਸ਼ਿਸ਼ ਕਰ, ਆਪਣਾ ਮੈਨੇਜਮੈਂਟ ਕਰ ਟੀਮ ਦੇ ਨਾਲ, ਕਿ ਜਿਹਨੂੰ ਜਿਹਨੂੰ ਮੌਕਾ ਦੇਣ ਦਾ ਕੋਸ਼ਿਸ਼ ਕਰ।
ਤੇ ਵੀਰੇ, ਕੀ ਲੱਗਦਾ ਕੱਲ ਦੀ ਮਤਲਬ ਕਿ ਮੈਚ ਤੋਂ, ਕੱਲ ਦਾ ਜੋ ਹਾਲਾਤ ਬਣੇ ਨੇ ਉਹ ਤੋਂ ਕੀ ਲੱਗਦਾ ਪਿਆ?
India ਜਿੱਤੇਗੀ ਮੈਮ, ਪੱਕਾ।
ਖਿਡਾਰੀਆਂ ਨਾਮ ਸਾਰੇ ਪਤਾ ਇਹਨੂੰ।
ਅੱਛਾ, ਕਿਹੜਾ ਜਿਹੜਾ ਪਲੇਅਰ ਆ ਤੁਹਾਡੇ ਹਿਸਾਬ ਨਾਲ ਬੈਸਟ ਆ ਔਰ ਸਭ ਤੋਂ ਵੱਧ ਵਧੀਆ ਬੈਟਿੰਗ ਕਰਕੇ ਆਏਗਾ?
Rohit Sharma.
Rohit Sharma.
ਯੈਸ।
ਅੱਛਾ, ਠੀਕ ਹੈ। ਤੇ ਅਰਸ਼ਦੀਪ ਨੂੰ ਲੈ ਕੇ ਕੀ ਕਹੋਗੇ? ਮੌਕਾ ਨਹੀਂ ਮਿਲ ਰਿਹਾ, ਕਾਫੀ ਨਿਰਾਸ਼ ਮਤਲਬ Punjabi ਨਜ਼ਰ ਆ ਰਹੇ ਨੇ।
ਹਾਂਜੀ ਮੈਮ, ਮੌਕਾ ਮਿਲਣਾ ਚਾਹੀਦਾ ਜ਼ਰੂਰ ਇੱਕ ਵਾਰੀ ਉਹਨੂੰ ਵੀ, ਬਟ ਮਿਲ ਨਹੀਂ ਰਿਹਾ ਮੌਕਾ। ਚਲੋ ਕੋਈ ਨਾ, ਅਗਲੀ ਵਾਰੀ ਮੌਕਾ ਜ਼ਰੂਰ ਮਿਲੇਗਾ।
ਅੱਛਾ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜਿਵੇਂ ਚੈਂਪੀਅਨਸ਼ਿਪ Trophy ਮੈਚ ਦੇ ਵਿੱਚ ਹਮੇਸ਼ਾ India ਵਰਸਸ Pakistan ਦੇ ਵਿੱਚ Pakistan ਉੱਤੇ ਰਿਹਾ, ਤੇ ਕੀ ਲੱਗਦਾ ਕਿ ਇਸ ਮੈਚ ਦੇ ਵਿੱਚ ਕਿਤੇ ਇਤਿਹਾਸ ਦੁਬਾਰਾ ਤਾਂ ਨਹੀਂ ਦੁਹਰਾਇਆ ਜਾਊਗਾ?
ਨਹੀਂ। ਨਹੀਂ ਮੈਮ, Pakistan ਉੱਥੇ ਹੀ ਰਹੇਗਾ ਜਿੱਥੇ ਹੈਗਾ ਆ। India ਜਿੱਤੇਗੀ, ਉਹ ਹਮੇਸ਼ਾ ਜਿੱਤੀ ਆਈ ਹੈ, ਹੁਣ ਵੀ ਜਿੱਤੇਗੀ, ਹੁਣ ਵੀ ਜਿੱਤੇਗੀ ਉਹੀ।
ਦੋਵਾਂ ਟੀਮਾਂ ਦੇ ਵਿੱਚ ਇਸ ਵੇਲੇ ਕਾਫੀ ਕਹਿ ਸਕਦੇ ਤਣਾਅ ਵੇਖਣ ਨੂੰ ਮਿਲਦਾ ਪਿਆ ਹੈ। ਇਸ ਵੇਲੇ ਤੁਹਾਡੇ ਹਿਸਾਬ ਦੇ ਨਾਲ ਤਣਾਅ ਜ਼ਿਆਦਾ Pakistan ਨੂੰ ਹੈ ਜਾਂ India ਨੂੰ?
Pakistan ਨੂੰ ਹੋਏਗਾ, ਹਮੇਸ਼ਾ ਹੁੰਦਾ ਹੈ ਤੇ ਇਸ ਵਾਰੀ ਵੀ ਹੋਏਗਾ, ਜ਼ਰੂਰ ਹੋਏਗਾ, ਕਿਉਂਕਿ India ਸ਼ੁਰੂ ਤੋਂ ਹੀ ਬੈਸਟ ਖੇਲਦੀ ਹੈ, ਹੁਣ ਵੀ ਖੇਡੇਗੀ। ਸਾਡੇ ਪਲੇਅਰ ਹੈ ਹੀ ਵਧੀਆ ਆ।
ਮੈਂ ਤੁਹਾਡਾ ਜੀ, ਤੇ ਸਰ ਕੀ ਲੱਗਦਾ ਹੈ, ਕੱਲ ਦਾ ਮੈਚ ਹੈ India ਵਰਸਸ Pakistan, ਬਾਪ ਵਰਸਸ ਬੇਟਾ, ਕੀ ਉਮੀਦਾਂ ਨੇ ਇਸ ਮੈਚ ਤੋਂ?
ਮੱਖਣ ਸਿੰਘ ਡੋਗਰਾ। ਪੂਰਾ ਕੌਨਫੀਡੈਂਸ ਹੈ ਜੀ ਕਿ India ਹੀ ਜਿੱਤੇਗੀ।
ਅੱਛਾ, ਜਿੱਤੇਗੀ?
ਪੂਰਾ ਪ੍ਰੋਪਰ ਕੌਨਫੀਡੈਂਸ, ਪੂਰਾ 100% ਹੀ, 100% ਨਾਲ ਅਸੀਂ ਕਹਿ ਸਕਦੇ ਹਾਂ ਕਿ India ਹੀ ਜਿੱਤੇਗੀ ਜੀ।
IIT ਵਾਲੇ ਬਾਬਾ ਜੀ ਨੇ ਤਾਂ ਮਤਲਬ ਭਵਿੱਖਬਾਣੀ ਕੀਤੀ ਕਿ ਟੀਮ India ਹਾਰ ਜੂਗੀ।
ਇਹ ਭਵਿੱਖਬਾਣੀਆਂ ਨਾਲ ਨਹੀਂ ਕੁਝ ਹੁੰਦਾ ਜੀ। ਇਹ ਆਪਣੀ ਮਿਹਨਤ ਜੋ India ਕਰ ਰਹੀ ਹੈ, ਉਸ ਦੇ ਨਾਲ ਹੀ ਅਸੀਂ ਡੀਲ ਕਰ ਸਕਦੇ ਹਾਂ ਕਿ India ਹੀ ਜਿੱਤਣ ਦੇ ਪੂਰੇ 100% ਚਾਂਸ ਨੇ ਜੀ। ਓਕੇ ਜੀ।
ਤੇ ਅਰਸ਼ਦੀਪ ਦੇ ਨਾਲ ਧੱਕਾ ਹੋ ਰਿਹਾ, ਕਿਤੇ ਨਾ ਕਿਤੇ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ।
ਅਰਸ਼ਦੀਪ ਨਾਲ ਜੀ ਧੱਕਾ ਤੇ ਹੋ ਰਿਹਾ ਹੈ, ਪਰ ਹੋਣਾ ਨਹੀਂ ਚਾਹੀਦਾ, ਕਿਉਂਕਿ ਸਾਡੇ punjab ਦਾ ਹੈ ਔਰ ਬਹੁਤ ਮਿਹਨਤੀ ਬੱਚਾ ਹੈ, ਪਰ ਵਿੱਚ ਉਹਨੂੰ ਲੈਣਾ ਚਾਹੀਦਾ ਸੀਗਾ।
ਇੰਨਾ ਐਕਸਪੀਰੀਅੰਸ ਹੋਣ ਦੇ ਬਾਵਜੂਦ ਵੀ ਇੱਕ ਟੇਬਲ ਤੇ ਸਾਈਡ ਤੇ ਬੈਠੇ
ਬੈਠਾ, ਪਰ ਗਲਤ ਕੀਤਾ ਇਹਨਾਂ ਨੇ, ਰੋਂਗ।
ਦਿਲ ਦੁੱਖ ਰਿਹਾ ਪੰਜਾਬੀਆਂ ਦੇ ਦੇਖ ਕੇ?
ਜ਼ਿਆਦਾ, ਬਹੁਤ ਜ਼ਿਆਦਾ ਜੀ। Punjabi ਹੈ, punjab ਦੇ ਨੂੰ ਸਾਡਾ ਪੁੱਤਰ ਹੈ, ਪਰ ਦਿਲ ਤਾਂ ਦੁਖਦਾ ਹੀ ਹੈ ਜੀ, ਇਹਨਾਂ ਤਾਂ ਕਹਿ ਸਕਦੇ ਆ।
ਪਹਿਲਾਂ ਬੰਗਲਾਦੇਸ਼ ਖਿਲਾਫ ਵੀ ਲੜਨ ਦਾ ਮੌਕਾ ਨਹੀਂ ਮਿਲਿਆ, ਲੱਗਦਾ ਕਿ ਹੁਣ ਕੱਲ ਕਿਤੇ ਕੁਛ ਨਾ ਕੁਛ ਬਦਲਾਅ ਵੇਖਣ ਨੂੰ ਮਿਲੇਗਾ?
ਅਸੀਂ ਤੇ ਇਹੀ ਰਿਕੁਐਸਟ ਕਰ ਸਕਦੇ ਹਾਂ ਜੀ ਕਿ ਵਿੱਚ ਹਰਸ਼ਦੀਪ ਨੂੰ ਆਉਣਾ ਚਾਹੀਦਾ ਹੈ।
ਆਉਣਾ ਚਾਹੀਦਾ।
ਬਿਲਕੁਲ 100% ਆਉਣਾ ਚਾਹੀਦਾ। ਓਕੇ।
ਉਹਨਾਂ ਦੀ ਥਾਂ ਤੇ ਰਾਣਾ ਜੀ ਨੂੰ ਮੌਕਾ ਮਿਲਿਆ।
ਰਾਣਾ ਜੀ ਵੀ ਠੀਕ ਨੇ, ਪਰ ਜਿੱਥੇ ਅਰਸ਼ਦੀਪ ਅਰਸ਼ਦੀਪ ਹੀ ਹੈ ਜੀ।
Punjab ਦਾ ਪੁੱਤਰ ਹੈ।
ਸਰ, ਕੀ ਉਮੀਦਾਂ ਨੇ ਇਸ ਮੈਚ ਤੋਂ, ਕਿਉਂਕਿ ਇਸ ਵੇਲੇ ਸਾਰੇ ਹੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਪਏ ਨੇ, ਦੋਵਾਂ ਦੇਸ਼ਾਂ ਦੀ ਆਵਾਮ ਦੀ ਧੜਕਣ ਇਸ ਵੇਲੇ ਵਧੀ ਹੋਈ ਹੈ?
ਬਿਲਕੁਲ ਸਹੀ ਹੈ, ਕਿਉਂਕਿ ਮੌਕਾ ਆਇਆ ਕਾਫੀ ਦੇਰ ਬਾਅਦ ਤੇ ਇਹਨਾਂ ਦਾ ਆਪਸ 'ਚ ਤੁਹਾਨੂੰ ਪਤਾ ਜੋ ਆਪਾਂ ਗੱਲ ਕਰੀਏ ਤੇ ਆਪਸ 'ਚ ਲੱਗਦੀ ਵੀ ਹੈ, ਠੀਕ ਹੈ। ਇੱਕ ਇਹੀ ਮੈਚ ਹੁੰਦਾ ਜਿਹਨੂੰ ਬਹੁਤ ਹੀ ਮਹੱਤਵਪੂਰਨ ਨਜ਼ਰੀਏ ਨਾਲ ਦੇਖਿਆ ਜਾਂਦਾ ਵਾ। ਤੇ ਇਹਦੇ ਵੱਲ ਈਵਨ ਆਪਾਂ ਗੱਲ ਕਰੀਏ ਜਿਹੜੇ ਮੈਂ ਕਹਿੰਦਾ ਮੇਰਾ ਸ਼ਾਇਦ ਮੰਨਣਾ ਕਿ ਜਿੱਦਾਂ Cricket ਜਿਹੜੇ Cricket ਲਵਰਸ ਆ ਨਾ, ਜਿਹੜੇ ਨਹੀਂ ਵੀ ਹੈਗੇ, ਉਹ ਵੀ ਇਸ ਚੀਜ਼ ਦਾ ਖਾਸ ਇੰਟਰਸਟ ਰੱਖਦੇ ਆ। ਇਨਕਲੂਡਿੰਗ ਅਸੀਂ ਹਿੰਦੁਸਤਾਨ ਤੇ ਪਾਕਿਸਤਾਨੀ ਨਹੀਂ, ਆਲ ਵਰਲਡ 'ਚ ਲੋਕਾਂ ਨੂੰ ਇਸ ਚੀਜ਼ ਦਾ ਹੁੰਦਾ ਕਿ ਕਰੇਜ਼ ਕਿ ਦੇਖੋ ਵੀ ਇਹ ਦੋ ਦੁਸ਼ਮਣ, ਆਪਾਂ ਥੋੜ੍ਹਾ ਬਹੁਤਾ ਇਹੀ ਕਹਿ ਸਕਦੇ ਹਾਂ, ਇਹਨਾਂ 'ਚੋਂ ਜਿੱਤੇਗਾ ਕੌਣ? ਇਹ ਬਹੁਤ ਜ਼ਰੂਰੀ ਇੱਕ ਪੁਆਇੰਟ ਹੈਗਾ ਵਾ।
ਤੇ ਤੁਹਾਡੇ ਹਿਸਾਬ ਨਾਲ ਕੌਣ ਵਿਨਰ ਰਹਿਣ ਵਾਲਾ?
India ਜਿੱਤੇਗਾ ਜੀ, ਪੱਕਾ ਵਾ, ਪੱਕਾ ਪੱਕਾ।
2017 ਦੀ ਹਾਰ ਦਾ ਬਦਲਾ ਲਏਗੀ India?
ਬਿਲਕੁਲ ਬਿਲਕੁਲ ਲਿਆ ਜਾਏਗਾ ਜੀ, 100%।
ਕੀ ਲੱਗਦਾ ਹੈ ਕੀ ਕੀ ਚੇਂਜਸ ਹੋਏ ਨੇ ਮਤਲਬ ਕਿ ਟੀਮ India ਦੇ ਵਿੱਚ ਜਿਹੜਾ ਉਹ ਜਿੱਤ ਕੇ ਹੀ ਆਏਗੀ?
ਟੀਮ India ਇਸ ਵੇਲੇ ਫਾਰਮ 'ਚ ਹੈ, ਠੀਕ ਹੈ ਜੀ, ਤੇ ਕਾਫੀ ਮਿਹਨਤ ਹੈ ਤੇ ਕਾਫੀ ਉਹਨਾਂ ਨੇ ਪ੍ਰੈਕਟਿਸ ਵੀ ਕੀਤੀ ਹੈ ਤੇ ਬਿਲਕੁਲ ਸਹੀ ਹੈ ਕਿ ਕੱਲ੍ਹ ਫਤਿਹ ਪੱਕੀ ਹੈ। ਹਾਂ, ਹਿੰਦੁਸਤਾਨ ਜ਼ਿੰਦਾਬਾਦ, ਤੇ ਕੱਲ੍ਹ ਪਟਾਕੇ ਜ਼ਰੂਰ ਚੱਲਣਗੇ ਮੇਰੇ ਹਿਸਾਬ ਨਾਲ ਤਾਂ।
ਅੱਛਾ, ਮਤਲਬ ਜਸ਼ਨ ਮਨਾਏ ਜਾਣਗੇ ਨਾ
ਬਿਲਕੁਲ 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 ਜੀ, ਬਿਲਕੁਲ, ਕਾਫੀ ਦੇਰ ਬਾਅਦ ਤਾਂ ਮੌਕਾ ਆਇਆ ਵਾ।
ਜੀ। ਕਿਸ ਪਲੇਅਰ ਤੋਂ ਵੱਧ ਉਮੀਦਾਂ ਨੇ India ਦੇ?
Virat Kohli ਜੀ।
Virat Kohli ਤੋਂ। ਤੇ ਕੀ ਲੱਗਦਾ ਹੈ ਕਿ ਉਧਰ ਮਤਲਬ Pakistan ਵੱਲ ਕਿਹੜਾ ਇਹੋ ਜਿਹਾ ਪਲੇਅਰ ਜਿਹੜਾ ਟੀਮ India ਦੇ ਲਈ ਇੱਕ ਖਤਰਾ ਬਣ ਸਕਦਾ?
ਖਤਰੇ ਦੀ ਗੱਲ ਨਹੀਂ ਜੀ, ਦੇਖੋ ਇਹ ਤਾਂ ਡਿਪੈਂਡ ਕਰਦਾ ਵਾ, ਖਤਰਾ ਕੋਈ ਵੀ ਨਹੀਂ ਬਣ ਸਕਦਾ। ਸਾਡੀ ਟੀਮ ਇੱਕ ਹੈ, ਸਾਡੀ ਟੀਮ ਦੇ ਨਾਲ ਦੁਆਵਾਂ ਵਾ, ਸਾਡੀ ਟੀਮ ਨਾਲ ਸਾਡੀਆਂ ਬੈਸਟ ਵਿਸ਼ਿਜ਼ ਹੈ ਤੇ ਆਪਾਂ ਇਹੀ ਕਹਾਂਗੇ ਕਿ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ। ਉਹ ਜਿੰਨਾ ਮਰਜ਼ੀ ਵਧੀਆ ਖੇਡ ਲੈਣ ਤੇ ਇੰਨੀ ਗਰੰਟੀ ਹੈ ਕਿ ਸਾਡੀ ਟੀਮ ਉਹਨਾਂ ਤੋਂ ਬੈਟਰ ਖੇਡ ਕੇ ਦਿਖਾ ਕੇ ਉਹਨਾਂ ਨੂੰ ਕੱਲ੍ਹ ਹਰਾਏਗੀ ਜ਼ਰੂਰ।
ਅਰਸ਼ਦੀਪ ਨੂੰ ਮੌਕਾ ਨਾ ਮਿਲਣ ਦੇ ਕਾਰਨ Punjabi ਕਿੰਨੇ ਕੁ ਖਫਾ ਨੇ?
ਬਿਲਕੁਲ ਹੈਗੇ ਜੀ, ਉਹ ਤਾਂ ਦੇਖੋ ਨੈਚੁਰਲ ਹੈ, ਕਿਉਂਕਿ ਪੰਜਾਬੀਆਂ ਨੂੰ ਕੀ, ਚਲੋ ਸਾਰਿਆਂ ਨੂੰ ਹੁੰਦਾ ਵਾ ਕਿ ਆਪਾਂ ਇਹ ਨਹੀਂ ਵੀ ਚਲੋ ਕਿ ਪਾਰਟੀਕੂਲਰ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਇਹ ਸਭ ਨੂੰ ਹੈ ਕਿ ਮਤਲਬ ਕਹਿੰਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਸੀਗਾ। ਚਲੋ ਅਗਲੀ ਵਾਰ ਸੇ ਨੈਕਸਟ ਟਾਈਮ ਸੀ ਇਹੀ ਕਹਿ ਸਕਦੇ ਹਾਂ।
ਹਰਸ਼ਿਤ ਰਾਣਾ ਨੂੰ ਮੌਕਾ ਮਿਲਣਾ ਤੁਹਾਡੇ ਹਿਸਾਬ ਨਾਲ ਸਹੀ ਹੈ?
ਹਾਂਜੀ, ਸਹੀ ਹੈ ਜੀ, ਸਹੀ ਹੈ।
ਸਹੀ ਹੈ। ਮੈਚ ਜਿਹੜਾ ਕੱਲ Dubai ਦੇ ਵਿੱਚ ਹੋਣ ਜਾ ਰਿਹਾ ਹੈ, ਭਾਰਤ ਹੀ ਨਹੀਂ ਸਗੋਂ ਪੂਰੀ ਦੁਨੀਆ ਭਰ ਦੀਆਂ ਨਜ਼ਰਾਂ ਇਸ ਮੈਚ ਦੇ ਉੱਪਰ ਟਿਕੀਆਂ ਹੋਈਆਂ ਨੇ। ਤੇ ਇਸੇ ਵਿਚਾਲੇ ਪੰਜਾਬ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, Jalandhar ਵਾਸੀਆਂ ਦੇ ਨਾਲ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਇਹ ਰਿਵਿਊ ਲਏ ਗਏ ਨੇ। ਸੋ ਆਡੀਅੰਸ ਦੇ ਵੱਲੋਂ ਆਪੋ ਆਪਣੇ ਰਿਵਿਊ ਦਿੱਤੇ ਗਏ ਨੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਜ਼ਰੂਰ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜ ਸਕਦੇ ਹੋ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।